ਸਵੇਰ ਦੇ ਵੱਜ ਰਹੇ ਨੇ ਸੱਤ ਤੇ ਸਾਡੀ ਚੱਲਣ ਦੀ ਤਿਆਰੀ ਆ। ਰਾਤ ਆਹ ਹੋਟਲ ਦੇ ਵਿੱਚ ਰਹੇ ਸੀ ਅਸੀਂ। ਆਹ ਬਾਈ ਨੇ ਬਹੁਤ ਸੇਵਾ ਕੀਤੀ ਆਪਣੀ, ਤੇ ਜੇ ਕੋਈ ਆਉਂਦਾ ਤਾਂ ਜ਼ਰੂਰ ਰਹੋ ਇੱਥੇ। ਆਹ ਨੰਬਰ ਨੇ ਇਹਨਾਂ ਦੇ। Gurez ਗੈਸਟ ਹਾਊਸ ਹੈ, ਵਾਸ਼ਰੂਮ ਪਰ ਅਟੈਚ ਨਹੀਂ ਹੈ ਕਹਿੰਦੇ। ਨਜ਼ਾਰਾ ਨੀਚੇ ਦਾ। ਇਹ ਆਪਣਾ ਰੂਮ। ਪੂਰਾ ਟ੍ਰੈਡੀਸ਼ਨਲ ਪਿੰਡ ਹੈ, ਜਿਹੇ ਜਿਹੇ ਹਿਮਾਚਲੀ ਤੇ ਜੰਮੂ kashmir ਦੇ ਪਿੰਡ ਹੁੰਦੇ ਨੇ ਪੁਰਾਣੇ, ਹਾਲੇ ਵੀ ਇੱਥੇ ਲੱਕੜ ਦੇ ਘਰ ਬਣੇ ਹੋਏ ਨੇ। ਉੱਪਰ ਛੱਤਾਂ ਨੇ ਜਿਹੜੀਆਂ ਇਹ ਬਰਫ਼ ਤੋਂ ਇਹਨਾਂ ਨੇ ਲਾਈਆਂ ਨੇ ਇਸ ਤਰ੍ਹਾਂ। ਸੱਤ ਤੋਂ ਅੱਠ ਫੁੱਟ ਕਹਿੰਦੇ ਬਰਫ਼ ਪੈਂਦੀ ਹੈ ਇੱਥੇ ਸਰਦੀਆਂ 'ਚ। ਦਸੰਬਰ ਜਨਵਰੀ ਦੇ ਵਿੱਚ ਸਭ ਤੋਂ ਵੱਧ ਬਰਫ਼ ਹੁੰਦੀ ਹੈ। ਜੇ ਤੁਸੀਂ ਇੱਥੇ ਸਰਦੀਆਂ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਇੱਕੋ ਇੱਕ ਵਸੀਲਾ ਇੱਥੇ ਆਉਣ ਦਾ ਵੀ ਤੁਸੀਂ ਹੈਲੀਕਾਪਟਰ ਰਾਹੀਂ ਆ ਸਕਦੇ ਹੋ। ਹੈਲੀਕਾਪਟਰ ਦਾ ਕਿਰਾਇਆ ਮੇਰੇ ਖਿਆਲ 'ਚ ਪੈਂਤੀ ਸੌ ਦੇ ਚਾਰ ਹਜ਼ਾਰ ਦੇ ਕਰੀਬ ਹੈ। ਤੁਸੀਂ ਇੰਟਰਨੈਟ 'ਤੇ ਕੱਢ ਕੇ ਵੀ ਦੇਖ ਸਕਦੇ ਹੋ। ਛੇ ਮਹੀਨੇ ਕਹਿੰਦੇ ਅਸੀਂ ਸਾਰੇ ਦੇ ਸਾਰੇ ਜੰਮੂ kashmir ਤੇ ਇੰਡੀਆ ਨਾਲੋਂ ਕੱਟੇ ਹੀ ਰਹਿੰਦੇ ਹਾਂ ਤੇ ਘਰਾਂ ਦੇ ਵਿੱਚ ਰਹਿੰਦੇ ਹਾਂ। ਕੋਈ ਕੈਨੇਡਾ ਨਹੀਂ ਜਾਂਦਾ ਇਹਨਾਂ ਚੋਂ, ਕੋਈ ਆਸਟ੍ਰੇਲੀਆ ਨਹੀਂ ਜਾਂਦਾ, ਇੱਥੇ ਹੀ ਜੰਮੇ ਨੇ, ਇੱਥੇ ਹੀ ਮਰਨਗੇ। ਵਾਓ, ਚੈੱਕ ਕਰੋ ਤੁਸੀਂ ਬਿਊਟੀ ਇੱਥੋਂ ਦੀ। ਇਹ ਇੱਥੋਂ ਦਾ ਡਿਸਪੈਂਸਰੀ ਹੈ ਕਹਿੰਦੇ, ਆਯੁਸ਼ਮਾਨ ਭਾਰਤ ਲਿਖਿਆ ਜੀ ਤੇ। ਇਹ ਹੈ ਜੀ ਡਾਵਰ ਪਿੰਡ। ਇਹ ਮਸਜਿਦ ਹੈ ਇੱਥੋਂ ਦੀ।
ਇਹ ਹੈ ਜੀ ਹੱਬਾ ਖਾਤੂਨ ਜਾਂਦਿਆਂ ਨੂੰ ਰਸਤੇ ਦਾ ਨਜ਼ਾਰਾ।
ਆਫ ਰੋਡਿੰਗ ਹੋ ਰਹੀ ਹੈ, ਦੇਖੋ ਜੀ ਰਸਤਾ ਪੂਰਾ ਹੌਲੀ ਹੌਲੀ ਬਣਿਆ ਪੁਲ ਇੱਥੇ। ਸਵੇਰੇ ਉੱਠ ਕੇ ਇਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਆਪਦੀਆਂ ਭੇਡਾਂ ਲੈ ਕੇ ਪਹੁੰਚ ਚੁੱਕਿਆ ਹੈ। ਭੇਡਾਂ ਉਰੇ ਉਹਨਾਂ ਦੇ ਨਾਲੋਂ ਜ਼ਿਆਦਾ ਮਾਸ ਦੇ ਲਈ ਪਾਲੀਆਂ ਜਾਂਦੀਆਂ ਨੇ। ਹੱਬਾ ਖਾਤੂਨ ਜਾਣ ਵਾਸਤੇ ਪਹਿਲਾਂ ਥੋੜ੍ਹਾ ਜਿਹਾ ਹੋਰ ਪਾਸੇ ਦੀ ਆਉਣਾ ਪੈਂਦਾ ਸੀ, ਪਰ ਹੁਣ ਪੁਲ ਬਣ ਚੁੱਕਿਆ ਤੇ ਉੱਥੋਂ ਗੱਡੀ ਖੜਾ ਕੇ ਥੋੜ੍ਹਾ ਜਿਹਾ ਟਰੈਕ ਕਰਨਾ ਪੈਂਦਾ ਦਸ ਪੰਦਰਾਂ ਮਿੰਟਾਂ ਦਾ। ਆਪਾਂ ਅੱਗੇ ਟਰੈਕ ਕਰਾਂਗੇ। ਨਦੀ ਨਾਲ ਨਾਲ ਦੇਖੋ ਵਹਿੰਦੀ ਹੈ, ਇਹਨੂੰ ਕਹਿੰਦੇ ਨੇ ਕਿਸ਼ਨ ਗੰਗਾ। ਕਿਸ਼ਨ ਗੰਗਾ ਨਾਲ ਨਾਲ ਸਾਡੇ ਚੱਲੀ ਜਾਂਦੀ ਹੈ ਕੱਲ੍ਹ ਦੀ। ਕਿਸ਼ਨ ਗੰਗਾ ਦੇ ਕਿਨਾਰੇ ਜਾ ਕੇ ਕੱਲ੍ਹ ਟੈਂਟ ਲਾਉਣ ਦੀ ਸਲਾਹ ਬਣਾਈ ਸੀ ਅਸੀਂ, ਪਰ ਬਾਰਿਸ਼ ਕਾਰਨ ਅਸੀਂ ਫਿਰ ਕੈਂਸਲ ਕਰਤਾ ਪ੍ਰੋਗਰਾਮ। ਮੈਗੀ ਮੂਗੀ ਖਾ ਕੇ ਉੱਥੇ ਵਾਪਸ ਆ ਗਏ ਸੀ। ਤੇ ਇੱਥੋਂ ਟਰੈਕ ਸ਼ੁਰੂ ਹੁੰਦਾ ਹੱਬਾ ਖਾਤੂਨ ਦਾ। ਹੱਬਾ ਖਾਤੂਨ ਇਹ ਚਸ਼ਮਾ ਇੱਕ, ਜਿਹਦਾ ਪਾਣੀ ਕਹਿੰਦੇ ਬਹੁਤ ਮਸ਼ਹੂਰ ਹੈ। ਪਾਣੀ ਦੇ ਵਾਸਤੇ ਆਪਾਂ ਦੋ ਬੋਤਲਾਂ ਲੈ ਚੱਲਦੇ ਨਾਲ, ਤੇ ਚਾਬੀ ਦਿਓ ਮੈਨੂੰ, ਤੇ ਬੈਗ ਹਨਾ ਛੋਟਾ ਲੈ ਚੱਲਦੇ ਇੱਕ। ਆਉਂਦੇ ਹੋਏ ਆਪਾਂ ਪਾਣੀ ਵੀ ਭਰ ਕੇ ਲਿਆਵਾਂਗੇ ਉੱਥੋਂ। ਕਹਿੰਦੇ ਝਰਨਾ ਉਹ, ਆਹ ਝਰਨਾ ਨਹੀਂ ਹੈਗਾ, ਚਸ਼ਮਾ ਹੈ। ਇਹ ਵੀ ਹੁਣ ਕਲੀਅਰ ਹੋਇਆ ਵੀ ਝਰਨਾ ਕੀ ਹੁੰਦਾ, ਚਸ਼ਮਾ ਕੀ ਹੁੰਦਾ। ਤੁਹਾਨੂੰ ਵੀ ਮੈਂ ਦੱਸਦਾ, ਚਸ਼ਮਾ ਉਹ ਹੁੰਦਾ ਜਿਹੜਾ ਧਰਤੀ ਦੇ ਵਿੱਚੋਂ ਫੁੱਟਿਆ ਹੋਵੇ ਤੇ ਜਿਹੜਾ ਬਰਫ਼ ਦਾ ਗਲੇਸ਼ੀਅਰ ਫੁੱਟ ਕੇ ਪਾਣੀ ਆਉਂਦਾ, ਉਹਨੂੰ ਕਹਿੰਦੇ ਝਰਨਾ। ਗੱਡੀ ਆਪਣੀ ਪਿੱਛੇ ਖੜੀ ਹੈ। ਇਹ ਪਹੁੰਚ ਚੁੱਕੇ ਹਾਂ ਜੀ ਆਪਾਂ ਹੱਬਾ ਖਾਤੂਨ। ਇਹ ਪਾਣੀ ਦਾ ਚਸ਼ਮਾ ਹੈ। ਉੱਪਰ ਦੇਖੋ ਕੋਈ ਬਰਫ਼ ਨਹੀਂ, ਕੁਛ ਨਹੀਂ ਹੈਗਾ, ਤੇ ਪਤਾ ਹੀ ਨਹੀਂ ਲੱਗ ਰਿਹਾ ਕਿੱਥੋਂ ਨਿਕਲਦਾ, ਪਰ ਧਰਤੀ ਦੇ ਅੰਦਰੋਂ ਪਾਣੀ ਫੁੱਟ ਰਿਹਾ। ਅੱਗੇ ਹੋ ਕੇ ਦਿਖਾਉਣੇ ਤੁਹਾਨੂੰ। ਇਹ ਹੱਬਾ ਖਾਤੂਨ ਜਿਹੜਾ ਚਸ਼ਮਾ ਹੈ, ਤੋਂ ਆਪਾਂ ਹੁਣ ਭਰਾਂਗੇ ਪਾਣੀ। ਜਿੰਨੀਆਂ ਬੋਤਲਾਂ ਗੱਡੀ 'ਚ ਹੈਗੀਆਂ ਸੀ ਸਾਰੀ ਲੈ ਆਏ ਆਪਾਂ। ਪਹਿਲਾਂ ਵੈਰੀਨਾਗ ਦਾ ਆਪਾਂ ਪਾਣੀ ਪੀ ਕੇ ਆਏ ਆ, ਹੁਣ ਹੱਬਾ ਖਾਤੂਨ। ਬਿਲਕੁਲ ਵਧੀਆ ਕੁਆਲਿਟੀ। ਆਹ ਆਪਣੇ ਲਵੇ ਚਾਰ ਨੇ, ਚਾਰ ਦੀਆਂ ਚਾਰ ਹੀ ਭਰ ਲੈਣੇ। ਲਓ ਜੀ, ਪਾਣੀ ਆਪਣਾ ਰੈਡੀ ਹੈ। ਇਹ ਹੈ ਜੀ ਹੱਬਾ ਖਾਤੂਨ ਤੋਂ ਆਉਂਦਾ ਹੋਇਆ ਪਾਣੀ, ਦੇਖੋ ਤੁਸੀਂ।
ਕਿਆ ਗੱਲਾਂ ਕਰਦੇ ਹੋ ਯਾਰ, ਚੰਨੀ ਵਾਲੀ ਬੱਕਰੀ ਕਿਆ ਮੰਗਦੀ ਆ? ਖਵਾ। ਇਹ ਟੱਕਰ ਜੀ ਨਾ ਮਾਰੇ ਤੇਰੇ।
ਰਸਤੇ ਹੀ ਖੂਬਸੂਰਤ ਨੇ ਇੱਥੇ ਦੇ। ਆਪਾਂ ਜਾ ਰਹੇ ਹਾਂ ਅੱਜ ਤਲੇਲ, ਤਲੇਲ ਪਿੰਡ ਹੈ ਕਹਿੰਦੇ ਇੱਥੋਂ ਦਾ। ਡਾਵਰ ਤੋਂ ਤਕਰੀਬਨ ਚਾਲੀ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਹੈਗਾ ਤੇ ਰਸਤੇ 'ਚ ਥਾਂ ਥਾਂ ਤੇ ਫੌਜ ਦੀਆਂ ਚੌਂਕੀਆਂ ਵੀ ਸਾਨੂੰ ਮਿਲੀਆਂ ਨੇ। ਚੈਕਿੰਗ ਤਾਂ ਬੜੀ ਜ਼ਿਆਦਾ ਇੱਧਰ ਫੌਜ ਵੱਲੋਂ, ਕਿਉਂਕਿ ਪਾਕਿਸਤਾਨ ਨੇੜੇ ਪੈ ਜਾਂਦਾ ਹੈ।
ਪਹਾੜਾਂ ਦੀ ਹਾਈਟ ਚੈੱਕ ਕਰੋ, ਸਿੱਧੇ ਖੜੇ ਪਹਾੜ ਨੇ ਤੇ ਵਿੱਚ ਵਿਚਾਲੇ ਵਹਿ ਰਹੀ ਹੈ ਕਿਸ਼ਨ ਗੰਗਾ।
ਸਾਹਮਣੇ ਇੱਕ ਛੋਟਾ ਜਿਹਾ ਪਿੰਡ ਆ ਗਿਆ, ਬੜਾ ਜ਼ਿਆਦਾ ਰਿਮੋਟ ਏਰੀਆ ਹੈ। ਇੱਥੋਂ ਦੇ ਲੋਕਾਂ ਨੇ ਵੱਡੇ ਵੱਡੇ ਸ਼ਹਿਰ ਆ, ਉਹਨਾਂ ਦੀ ਚਕਾਚੌਂਧ ਬਹੁਤ ਘੱਟ ਦੇਖੀ ਹੋਈ ਹੈ। ਕਈਆਂ ਤੋਂ ਅਸੀਂ ਨੇ ਪੁੱਛਿਆ ਵੀ ਹੈ ਵੀ ਕਿੱਥੇ ਤੱਕ ਗਏ ਹੋ ਤੁਸੀਂ, ਬਸ ਇਹਨਾਂ ਦਾ ਸ੍ਰੀਨਗਰ ਹੀ ਜ਼ਿਆਦਾਤਰ ਟਿਕਾਣਾ ਹੁੰਦਾ ਹੈ। ਪਰ ਜ਼ਿਆਦਾਤਰ ਲੋਕ ਨੇ ਜਿਹੜੇ ਪੇਂਡੂ, ਉਹ ਬਾਹਲਾ ਦੂਰ ਤੱਕ ਨਹੀਂ ਗਏ, ਇਹਨਾਂ ਦੀ ਉਰੀ ਜ਼ਿੰਦਗੀ ਹੈ। ਪਹਾੜ ਹੀ ਇਹਨਾਂ ਨੂੰ ਵਧੀਆ ਲੱਗਦੇ ਨੇ ਤੇ ਇੱਥੇ ਹੀ ਰਹਿੰਦੇ ਨੇ ਇਹ। ਸਾਹਮਣੇ ਫੇਰ ਮੈਦਾਨ ਆ ਰਹੇ ਨੇ, ਮੈਦਾਨ ਤਾਂ ਨਹੀਂ ਤੁਸੀਂ ਕਹਿ ਸਕਦੇ, ਪਰ ਪਹਾੜ ਇਹੋ ਜਿਹੇ ਆ ਰਹੇ ਨੇ ਜਿਨ੍ਹਾਂ ਤੇ ਘਾਹ ਦੀ ਭਰਮਾਰ ਹੈਗੀ। ਟਾਟਾ ਸੋਮੋ ਵੀ ਬਹੁਤ ਨੇ ਜੀ ਇੱਥੇ। ਟਾਟਾ ਸੋਮੋ ਤੇ ਟਵੈਰਾ ਤੁਹਾਨੂੰ ਜਗ੍ਹਾ ਜਗ੍ਹਾ ਮਿਲਣਗੀਆਂ। ਉਹ ਸਾਹਮਣੇ ਪਿੰਡ ਹੈ। ਵਧੀਆ ਗੱਲ ਇਹ ਹੈ ਵੀ ਬਹੁਤ ਵੱਡਾ ਗਰਾਊਂਡ ਹੈ ਇੱਥੇ ਪਿੰਡ ਦਾ ਬੱਚਿਆਂ ਦੇ ਖੇਡਣ ਲਈ। ਆਪਣੇ ਪੰਜਾਬ 'ਚ ਦੇਖ ਲਓ ਗਰਾਊਂਡ ਖਤਮ ਹੋਈ ਜਾਂਦੇ ਨੇ, ਪਰ ਇਹਨਾਂ ਨੇ ਗਰਾਊਂਡ ਰੱਖਿਆ ਹੋਇਆ ਹੈ। ਬਹੁਤ ਚੰਗੀ ਗੱਲ ਹੈ ਇਹ। ਪਿੰਡ ਦੇ ਖੇਤ ਦੇਖੋ, ਛੋਟੇ ਛੋਟੇ ਖੇਤ ਨੇ, ਬਿਸਵੇ ਮਰਲਿਆਂ 'ਚ ਹੀ ਨੇ ਇੱਥੇ ਖੇਤ। ਕਹਿੰਦੇ ਹੱਥੀਂ ਖੇਤੀ ਕਰਦੇ ਨੇ ਤੇ ਜ਼ਿਆਦਾਤਰ ਜਨਾਨੀ ਖੇਤੀ ਕਰਦੀਆਂ ਨੇ।
ਘਰ ਦੇਖੋ, ਪੱਕਾ ਘਰ ਤਾਂ ਕੋਈ ਹੈ। ਇਹ ਲੋਕਲ ਦੁਕਾਨਾਂ ਨੇ ਇੱਥੋਂ ਦੀਆਂ। ਘਰਾਂ ਨੂੰ ਤਕਰੀਬਨ ਜਿੰਦੇ ਲੱਗੇ ਹੋਏ ਨੇ ਸਾਰਿਆਂ ਨੂੰ, ਕਿਉਂਕਿ ਕੰਮ ਤੇ ਗਏ ਹੋਏ ਨੇ ਲੋਕ, ਬੱਚੇ ਸਕੂਲ ਜਾ ਰਹੇ ਨੇ। ਕੱਲੀਆਂ ਦੁਕਾਨਾਂ ਹੀ ਖੁੱਲੀਆਂ ਨੇ ਕਰਿਆਨੇ ਦੀਆਂ। ਇਹ ਲੱਕੜ ਮਾਰਕੀਟ ਹੈ ਇੱਥੋਂ ਦੀ। ਜ਼ਿਆਦਾਤਰ ਜ਼ਿੰਦਗੀ ਨਾ ਹੀ ਲੱਕੜ ਇਕੱਠੀ ਕਰਦਿਆਂ ਹੀ ਲੰਘ ਜਾਂਦੀ ਹੈ, ਕਿਉਂਕਿ ਸਰਦੀਆਂ ਦੇ ਵਿੱਚ ਲੱਕੜ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ। ਨਵੀਆਂ ਫਸਲਾਂ ਬੀਜਣ ਦਾ ਸੀਜ਼ਨ ਪੂਰਾ ਚੱਲ ਰਿਹਾ ਹੈ। ਗੁੱਡ ਗਡਾਈ ਦੇਖੋ ਔਰਤਾਂ ਕਰ ਰਹੀਆਂ ਨੇ ਸਾਰੀ। ਬਰਫ਼ ਤੋਂ ਬਾਅਦ ਇਹਨਾਂ 'ਚ ਫੁੱਲ ਦੇਖੋ ਕਿੰਨੇ ਸੋਹਣੇ ਉੱਗੇ ਹੋਏ ਨੇ, ਤੁਹਾਨੂੰ ਦਿਖ ਰਹੇ ਨੇ ਤਾਂ। ਅੱਜ ਆਪਾਂ ਪਹੁੰਚੇ ਸ੍ਰੀਨਗਰ ਤੋਂ ਤਕਰੀਬਨ ਇੱਕ ਸੌ ਸੱਠ ਸੱਤਰ ਕਿਲੋਮੀਟਰ ਪਿੰਡ ਹੈ ਤੁਲੇਲ। ਤੇ ਤੁਲੇਲ ਦੇ ਵਿੱਚ ਤੁਸੀਂ ਦੇਖੋ ਖੇਤ ਕਿੱਡੇ ਕਿੱਡੇ ਇਹਨਾਂ ਦੇ ਵਾਹੇ ਪਏ ਨੇ ਇੱਥੇ।
ਬਲਦ ਜੋੜੀ ਫਿਰਦਾ ਬਾਈ। ਤੇ ਹੱਥੀਂ ਖੇਤੀ ਹੁੰਦੀ ਹੈ। ਬਲਦਾਂ ਨਾਲ ਵਾਹ ਕੇ ਬਾਅਦ ਦੇ ਵਿੱਚ ਇਸ ਤਰ੍ਹਾਂ ਜਿਹੜੇ ਵੱਡੇ ਡਲੇ ਹੁੰਦੇ ਨੇ ਉਹਨਾਂ ਨੂੰ ਭੰਨਿਆ ਜਾਂਦਾ। ਤੇ ਇੱਥੇ ਰਾਜਮਾਂਹ, ਮਟਰ, ਆਲੂ ਇਹ ਫਸਲਾਂ ਬੀਜਦੇ ਨੇ। ਇਹ ਬਿਜਾਈ ਚੱਲ ਰਹੀ ਆ ਹੁਣ, ਰਾਜਮਾਂਹ ਮਟਰ ਦੀ ਬਿਜਾਈ ਪੂਰੀ ਜ਼ੋਰਾਂ 'ਤੇ ਇੱਥੇ। ਤੇ ਉੱਪਰਲਾ ਵਿਊ ਵੀ ਚੈੱਕ ਕਰੋ ਤੁਸੀਂ, ਕਿੰਨੀ ਸੋਹਣੀ ਜਗ੍ਹਾ ਹੈ ਤੇ ਵਿੱਚ ਵਿਚਾਲੇ ਖੇਤ ਨੇ, ਹਨਾ। ਮੈਂ ਤਾਂ ਆਪ ਐਂ ਚਾਹੁੰਦਾ ਵੀ ਇਹੀ ਜਗ੍ਹਾ 'ਤੇ ਮੇਰੇ ਖੇਤ ਹੋਣ, ਜਿੱਥੇ ਠੰਡ ਹੋਵੇ ਪੂਰੀ, ਪਾਣੀ ਦਾ ਸਰੋਤ ਨਦੀ ਹੈ ਇਹਨਾਂ ਲਵੇ, ਦੇਖੋ ਕਿੱਡਾ ਵੱਡਾ, ਤੇ ਹਨਾ ਪੂਰੀ ਸਕੂਨ ਭਰੀ ਜ਼ਿੰਦਗੀ ਆਵੇ।
ਖੇਤੀ ਆਪਾਂ ਵੀ ਕਰਦੇ ਹਾਂ, ਪਰ ਇਹਨਾਂ ਦੀ ਖੇਤੀ ਦੇਖੋ ਤੁਸੀਂ, ਪੂਰੀਆਂ ਔਰਤਾਂ ਵਿੱਚ ਇਨਵੋਲਵ ਨੇ ਇੱਥੇ, ਤੇ ਹੱਥੀਂ ਸਾਰੇ ਖੇਤ ਗੁੱਡ ਕੇ ਫੇਰ ਇੱਥੇ ਅਗਲੀ ਫਸਲ ਦੀ ਬਿਜਾਈ ਕੀਤੀ ਜਾਂਦੀ ਹੈ। ਉਹ ਸਾਹਮਣੇ ਵੀ ਗੁੱਡ ਰਹੇ ਨੇ, ਦੇਖੋ ਤੁਸੀਂ। ਇਹ ਪੁਰਾਣਾ ਪਿੰਡ ਹੈ ਬਹੁਤ ਤਲੇਲ, ਤੇ ਘਰ ਨੇ ਜਿਹੜੇ ਇੱਥੇ ਬਣੇ ਹੋਏ ਉਹ ਸਾਰੇ ਲੱਕੜ ਤੋਂ ਬਣੇ ਹੋਏ ਨੇ। ਸਰਦੀਆਂ ਦੇ ਵਿੱਚ ਬਰਫ਼ ਬਹੁਤ ਪੈਂਦੀ ਹੈ ਇੱਥੇ, ਤੇ ਬਰਫ਼ ਤੋਂ ਬਚਣ ਵਾਸਤੇ ਲੱਕੜ ਦੇ ਘਰ ਨੇ ਜਿਹੜੇ ਬਹੁਤ ਵਧੀਆ ਕਾਰਗਰ ਨੇਗੇ, ਤੇ ਇਹਨਾਂ 'ਚ ਜ਼ਿੰਦਗੀ ਇਹਨਾਂ ਦੀ ਸੁਖਾਲੀ ਰਹਿੰਦੀ ਹੈ। ਇੱਥੋਂ ਦੇ ਲੋਕ ਛੇ ਮਹੀਨੇ ਬਰਫ਼ 'ਚ ਰਹਿੰਦੇ ਨੇ ਤੇ ਛੇ ਮਹੀਨੇ ਬਰਫ਼ ਹਟਦੀ ਹੈ ਇੱਥੋਂ, ਫਿਰ ਇਹਨਾਂ ਦੇ ਕੰਮ ਚਾਲੂ ਹੁੰਦੇ ਨੇ। ਤੇ ਛੇ ਮਹੀਨੇ ਇਹਨਾਂ ਦਾ ਰਸਤਾ ਵੀ ਹੈ ਜਿਹੜਾ ਬੰਦ ਰਹਿੰਦਾ ਹੈਗਾ, ਪਿੱਛੇ ਰਾਜਦਾਨ ਪਾਸ ਆਉਂਦਾ ਉਹ ਬੰਦ ਹੀ ਰਹਿੰਦਾ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਵਾਦੀ ਦੇਖੋ, ਵਾਦੀ ਦੇ ਵਿੱਚ ਉਧਰ ਵੀ ਜੀ ਖੇਤ ਆ, ਇਹਨਾਂ ਨੇ ਗੁੱਡ ਕੇ ਰੱਖੇ ਹੋਏ ਨੇ, ਉੱਥੇ ਵੀ ਫਸਲਾਂ ਬੀਜੀਆਂ ਜਾਣਗੀਆਂ। ਪਾਣੀ ਦਾ ਪ੍ਰਬੰਧ ਪਰ ਇਹਨਾਂ ਲਵੇ ਬਹੁਤ ਜ਼ਿਆਦਾ ਹੈ। ਪੂਰੀ ਦੀ ਪੂਰੀ ਕਿਸ਼ਨ ਗੰਗਾ ਨਦੀ ਹੈ ਜਿਹੜੀ ਉਹ ਇੱਥੋਂ ਦੀ ਵਗਦੀ ਹੈ, ਜਿਹਨੂੰ ਨੀਲਮ ਰਿਵਰ ਕਿਹਾ ਜਾਂਦਾ ਪਾਕਿਸਤਾਨ ਦੇ ਵਿੱਚ। ਘਰਾਂ ਦੀ ਸ਼ੇਪ ਹੈ ਜਿਹੜੀ ਉਹ ਬਹੁਤ ਸੋਹਣੀ ਹੈ। ਇਹ ਨ ਇਹ ਪੁਰਾਣਾ ਤਲੇਲ ਹੈ ਮੇਰੇ ਖਿਆਲ 'ਚ, ਨਵਾਂ ਤਲੇਲ ਇਦੋਂ ਥੋੜਾ ਜਿਹਾ ਅੱਗੇ ਹੈਗਾ। Gurez valley ਸੋਹਣੀ ਬਹੁਤ ਹੈ, ਐਂ ਜੀ ਕਰਦਾ ਵੀ ਥਾਂ ਥਾਂ ਤੇ ਰੋਕ ਕੇ ਉਹਨੂੰ ਕੈਪਚਰ ਕੀਤਾ ਜਾਵੇ, ਪਰ ਥਾਂ ਥਾਂ ਤੇ ਰੋਕ ਵੀ ਨਹੀਂ ਸਕਦੇ ਹੈਗੇ। ਭੇਡਾਂ ਹੀ ਨਹਾਈ ਧੋਈ ਚੱਲ ਰਹੀ ਹੈ, ਮੁੰਨਣੀਆਂ ਹੋਣਗੀਆਂ ਵਿਚਾਰੀਆਂ। ਮੋੜਾਂ ਦੇ ਕਹਿੰਦੇ ਹਰੇਕ ਥਾਂ ਹੀ ਹੁੰਦੇ ਨੇ ਬੰਦੇ। ਘਰ ਦੇਖੋ ਬਈ ਇਹਨਾਂ ਦੇ, ਬੁਖਾਰੀਆਂ ਵੀ ਰੱਖੀਆਂ ਹੋਈਆਂ ਨੇ ਅੰਦਰ। ਘਰ ਸਾਰੇ ਲੱਕੜ ਦੇ ਨੇ।
ਇਹ ਹੈ ਜੀ ਇੱਥੋਂ ਦਾ ਟ੍ਰਡੀਸ਼ਨਲ ਘਰ, ਇਹ ਲੱਕੜ ਦੇ ਬਣੇ ਹੋਏ ਨੇ, ਅੰਦਰੋਂ ਮਿੱਟੀ ਨਾਲ ਲਿਪੇ ਹੋਏ ਨੇ। ਖਾਣਾ ਖਾਵਾਂਗੇ ਅਸੀਂ ਇੱਥੇ।
ਲਓ ਜੀ, ਜਿੱਥੇ
ਅਸੀਂ ਜਾਣਾ ਸੀ ਉਹ ਤਾਂ ਹੋ ਗਿਆ ਰਸਤਾ ਬੰਦ, ਤੇ ਆਹ ਨਵੇਂ ਰਸਤੇ ਆਇਆ। ਨਵਾਂ ਰਸਤਾ ਜਿਹੜਾ ਉਹ ਬਿਲਕੁਲ ਹੀ ਆਫ ਰੋਡ ਹੈ। ਸਾਹਮਣੇ ਦਾ ਨਜ਼ਾਰਾ ਦੇਖਣ ਵਾਲਾ ਹੈ। ਇਹ ਜਾਂਦਾ ਅੰਗਾਈ ਕੋਟ ਨੂੰ। ਅੰਗਾਈ ਕੋਟ ਵੀ ਇੱਕ ਪਿੰਡ ਹੈ ਇੱਥੋਂ। ਦਿਖ ਰਿਹਾ ਪਹਾੜ ਤੁਹਾਨੂੰ, ਇਹਦੇ ਪਰਾਂ ਵਾਲੇ ਪਾਸੇ ਕਹਿੰਦੇ ਪਾਕਿਸਤਾਨੀ ਸੈਨਾ ਬੈਠੀ ਹੈ। ਮੈਨੂੰ ਲੱਗਦਾ ਵੀ ਦਸ ਬਾਰਾਂ ਥਾਵੇਂ ਦਾ ਹੱਥੋਂ ਆਇਡੈਂਟੀਟੀ ਪੁੱਛ ਚੁੱਕੇ ਨੇ। ਬਹੁਤ ਸਟ੍ਰਿਕਟ ਹੈ ਕੰਮ ਇੱਥੇ। ਇਹ ਹੈ ਜੀ ਅੰਗਾਈ ਕੋਟ ਪਿੰਡ। ਅੱਠ ਅੱਠ ਨੌ ਨੌ ਫੁੱਟ ਕਹਿੰਦੇ ਬਰਫ਼ ਪੈਂਦੀ ਹੈ ਇੱਥੇ। ਪ੍ਰਧਾਨ ਸਾਹਿਬ ਕਹਿੰਦੇ ਟੌਫੀਆਂ ਖਵਾਉਣੀਆਂ ਜਵਾਕਾਂ ਨੂੰ। ਇਹ ਪਿੰਡ ਹੈ ਇਹਨਾਂ ਦਾ।